ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ Mansa ਦੇ Central Park ਦੇ ਵਿੱਚ। ਸੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ Central Park ਦੇ ਵਿੱਚ ਕੀ ਕੁਝ ਲੱਗਿਆ ਹੋਇਆ ਹੈ ਜਾਂ ਕੀ ਕੁਝ ਖੇਡਾਂ ਖੇਡਣ ਦੇ ਮੈਦਾਨ ਨੇ ਬਣੇ ਹੋਏ ਨੇਗੇ। ਸੋ ਬਹੁਤ ਹੀ ਵਧੀਆ ਸਿਸਟਮ ਹੈ ਜੋ ਇੱਥੇ ਬਣਾਇਆ ਹੋਇਆ ਇਹਨਾਂ ਨੇ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਵੇਗੀ ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਇਹ ਜੋ ਬਿਲਡਿੰਗ ਦੇਖ ਸਕਦੇ ਹੋ, ਇਸ ਦੇ ਵਿੱਚ ਸੇਵਾ ਕੇਂਦਰ ਹੈ ਜਾਂ ਸੁਵਿਧਾ ਕੇਂਦਰ ਕਹਿ ਦਿੰਦੇ ਆਪਾਂ, ਉਹ ਬਣਿਆ ਹੋਇਆ ਇੱਥੇ ਸਹੂਲਤਾਂ ਵਾਸਤੇ। ਇਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਫੁੱਲ ਬੂਟੇ ਜਾਂ ਪੇੜ ਪੌਦੇ ਨੇ ਜੋ ਇੱਥੇ ਲੱਗੇ ਹੋਏ ਨੇਗੇ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਈ ਲਵ Mansa. ਜਿਸ ਤਰ੍ਹਾਂ ਤੁਸੀਂ ਕਈ ਥਾਂ ਦੇਖਿਆ ਹੈ ਆਈ ਲਵ ਚੰਡੀਗੜ੍ਹ, ਆਈ ਲਵ ਭੁੱਚੋ ਜਾਂ ਹੋਰ ਵੀ ਕਈ Punjab 'ਚ ਲਿਖੇ ਹੋਏ ਨੇਗੇ। ਸੋ ਇੱਥੇ ਵੀ ਲੱਗਿਆ ਹੋਇਆ ਹੈ। ਪਹਿਲਾਂ ਤਾਂ ਇੱਥੇ ਆਈ ਲਵ ਲਵ ਸੀ ਜੋ ਉਹ ਕੋਈ ਗਾਇਬ ਕਰਕੇ ਲੈ ਗਿਆ ਸੀਗਾ, ਇਕੱਲਾ ਆਈ Mansa ਰਹਿ ਗਿਆ ਸੀਗਾ। ਸੋ ਮੈਨੂੰ ਲੱਗਦਾ ਫਿਰ ਦੁਬਾਰਾ ਫਿਰ ਤੋਂ ਇਹਨਾਂ ਨੇ ਲਗਾਇਆ ਹੈ। ਸੋ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਇਸ ਤਰ੍ਹਾਂ ਕੰਮ ਨਹੀਂ ਕਰਨੇ ਚਾਹੀਦੇ ਆਪਾਂ ਨੂੰ। ਬਹੁਤ ਹੀ ਸੋਹਣਾ Park ਬਣਿਆ ਹੋਇਆ ਹੈ, ਇਸ ਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ ਇਹਨਾਂ ਚੀਜ਼ਾਂ ਨੂੰ। ਸੋ ਤੁਸੀਂ ਵਾਟਰ ਬਾਕਸ ਵੀ ਦੇਖ ਸਕਦੇ ਹੋ, ਇਸ ਦੇ ਵਿੱਚ ਨੇ ਜੋ ਬਣੇ ਹੋਏ ਨੇਗੇ, ਦਰਖਤ ਲੱਗੇ ਹੋਏ ਨੇ, ਬਹੁਤ ਹੀ ਵਧੀਆ ਮਾਹੌਲ ਹੈ। ਪੰਛੀਆਂ ਦੀ ਆਵਾਜ਼ਾਂ ਆ ਰਹੀਆਂ ਨੇ, ਬਹੁਤ ਹੀ ਸੋਹਣਾ ਮਾਹੌਲ ਹੈ ਇੱਥੇ ਬੈਠਣ ਵਾਸਤੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਬੈਠਣ ਵਾਸਤੇ ਮੇਜ਼ ਲੱਗੇ ਹੋਏ ਨੇ ਤੇ ਝੋਪੜੀ ਟਾਈਪ ਦਾ ਬਣਿਆ ਹੋਇਆ ਜੋ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਸੋ ਇੱਧਰ ਵੀ ਬੱਚਿਆਂ ਦੇ ਖੇਡਣ ਜਾਂ ਐਕਸਰਸਾਈਜ਼ ਕਰਨ ਨੂੰ ਕੁਛ ਮਸ਼ੀਨਾਂ ਲੱਗੀਆਂ ਹੋਈਆਂ ਨੇਗੀਆਂ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਇੱਕ ਝੀਲ ਟਾਈਪ ਦਾ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਲੱਗਦਾ ਹੈ। ਇਸ ਦੇ ਆਲੇ ਦੁਆਲੇ ਜੋ ਤੁਸੀਂ ਦੇਖ ਸਕਦੇ ਹੋ ਚਾਰ ਦੀਵਾਰੀ ਹੈ, ਉੱਥੇ ਸੈਰ ਕਰਨ ਨੂੰ ਵੀ ਬਣਿਆ ਹੋਇਆ ਹੈ, ਸੈਰ ਕਰ ਸਕਦੇ ਨੇ ਲੋਕ ਇੱਥੇ ਆਲੇ ਦੁਆਲੇ ਚਾਰ ਦੀਵਾਰੀ ਦੇ ਸਾਈਡ ਤੇ ਦਰਖਤ ਵਗੈਰਾ ਲੱਗੇ ਹੋਏ ਨੇ, ਬਹੁਤ ਹੀ ਸੋਹਣਾ ਲੱਗਦਾ ਹੈ ਬਣਿਆ ਹੋਇਆ। ਇਸ ਤੋਂ ਬਾਅਦ ਇੱਧਰ ਗਰਾਊਂਡ ਦੇਖ ਸਕਦੇ ਹੋ ਤੁਸੀਂ, ਇੱਧਰ ਬਾਸਕਟਬਾਲ ਦਾ ਗਰਾਊਂਡ ਹੈ ਜੋ ਬਣਿਆ ਹੋਇਆ ਹੈ। ਸੋ ਚਾਰ ਦੀਵਾਰੀ ਵੀ ਕੀਤੀ ਹੋਈ ਆਸੇ ਪਾਸੇ, ਸੋ ਖੇਡਣ ਨੂੰ ਵਧੀਆ ਬਣਾਇਆ ਹੋਇਆ ਇਸ ਤੇ। ਸ਼ਾਮ ਨੂੰ ਗੇਮ ਵੀ ਚੱਲਦੀ ਹੁੰਦੀ ਹੈ ਇੱਥੇ, ਬਹੁਤ ਹੀ ਵਧੀਆ, ਤਾਂ ਜੋ ਨੌਜਵਾਨ ਆਪਣੇ ਗੇਮਾਂ ਨਾਲ ਜੁੜੇ ਰਹਿਣ। ਇਸ ਤਰ੍ਹਾਂ ਚੀਜ਼ਾਂ ਜ਼ਰੂਰੀ ਨਹੀਂ ਹੈ ਹਰ ਸ਼ਹਿਰ ਦੇ ਵਿੱਚ ਬਣਾਉਣੀ ਹੈ, ਪਿੰਡਾਂ ਦੇ ਵਿੱਚ ਵੀ। ਸੋ ਉਸ ਤੋਂ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਬੈਡਮਿੰਟਨ ਦਾ ਗਰਾਊਂਡ ਬਣਿਆ ਹੋਇਆ ਹੈ। ਸੋ ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈ, ਬਹੁਤ ਹੀ ਵਧੀਆ ਚੀਜ਼ ਹੈ ਬੱਚਿਆਂ ਦੇ ਖੇਡਣ ਨੂੰ, ਨੌਜਵਾਨਾਂ ਦੇ ਖੇਡਣ ਨੂੰ। ਇੱਧਰ ਛਾਂ ਦੇਖੋ ਤੁਸੀਂ ਕਿੰਨੀ ਸੋਹਣੀ ਲੱਗਦੀ ਹੈ ਦੋਸਤੋ। ਸੋ ਬੈਠਣ ਨੂੰ ਇੱਥੇ ਬਹੁਤ ਹੀ ਸੋਹਣਾ ਵਧੀਆ ਮਾਹੌਲ ਹੈ। ਹਾਂਜੀ, ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰ ਵਧੀਆ ਹੈ ਜੋ ਗਰਾਸ ਲੱਗਿਆ ਹੋਇਆ, ਬਹੁਤ ਹੀ ਵਧੀਆ ਲੱਗ ਰਿਹਾ, ਇੱਧਰ ਵੀ ਸੋਹਣਾ ਬਣਿਆ ਹੋਇਆ ਹੈ। ਇਹ Central Park ਦਾ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਜੋ ਪਹਿਲਾਂ ਇੱਥੇ ਕੀ ਸੀਗਾ। ਆਹ ਦੇਖੋ, ਇਹ ਖੂਬਸੂਰਤ ਜਗ੍ਹਾ ਹੈ। ਬੰਜਰ ਉਜਾੜ ਤੇ ਵੀਰਾਨ ਥਾਂ ਰੂਪ ਸੀ ਅਤੇ ਇਸ ਜਗ੍ਹਾ ਤੇ ਮਲਬਾ ਤੇ ਕੂੜਾ ਸੁੱਟਿਆ ਹੋਇਆ ਸੀ, ਨੂੰ ਅੱਜ ਦੇ ਸੁੰਦਰ Park ਦੇ ਰੂਪ ਵਿੱਚ ਤਬਦੀਲ ਕਰਨ ਲਈ ਸ਼੍ਰੀਮਤੀ ਅਪਨੀਤ ਰਿਆਤ I S, ਮਾਨਯੋਗ ਡਿਪਟੀ ਕਮਿਸ਼ਨਰ Mansa. ਸੋ ਇਹਨਾਂ ਨੇ ਇਹ ਪ੍ਰੋਜੈਕਟ ਕੀਤਾ, ਬਹੁਤ ਹੀ ਵਧੀਆ ਪ੍ਰੋਜੈਕਟ ਹੈ ਇਹਨਾਂ ਦਾ, ਸ਼ਲਾਘਾਯੋਗ ਹੈ। ਸੋ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਸੋ ਇਸ ਤਰ੍ਹਾਂ ਚੀਜ਼ਾਂ ਹਰ ਥਾਂ ਤੇ ਹੋਣੀਆਂ ਚਾਹੀਦੀਆਂ ਨੇਗੀਆਂ।
ਸੋ ਆਪਾਂ ਤੁਹਾਡੇ ਵਾਸਤੇ ਨਹੀਂ ਧੁੱਪ ਦੇ ਵਿੱਚ ਇਹ ਵੀਡੀਓ ਬਣਾ ਰਹੇ ਹਾਂ, ਤਾਂ ਵੀਡੀਓ ਨੂੰ ਲਾਈਕ ਕਰਿਓ, ਅੱਗੇ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਸੋ ਤੁਸੀਂ ਜੇ ਇੱਥੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਾਮ ਨੂੰ ਪੰਜ ਤੋਂ ਸੱਤ ਵਜੇ ਤੱਕ ਜਾਂ ਇਸ ਤੋਂ ਬਾਅਦ ਵੀ ਆ ਸਕਦੇ ਹੋਗੇ, ਜਾਂ ਸੁਬਾਹ ਵੀ ਜਲਦੀ ਆ ਸਕਦੇ ਹੋ। ਸੋ ਵਧੀਆ ਮਾਹੌਲ ਹੁੰਦਾ ਇੱਥੇ, ਲਾਈਟਿੰਗ ਵਗੈਰਾ ਲੱਗੀ ਹੋਈ ਹੈ ਜੋ ਬਹੁਤ ਹੀ ਸੋਹਣੀ ਲੱਗਦੀ ਹੈ ਸ਼ਾਮ ਦੇ ਟਾਈਮ ਵਿੱਚ ਜਾਂ ਨਾਈਟ ਨੂੰ। ਸੋ ਉਸ ਤੋਂ ਇਲਾਵਾ ਜੋ ਇੱਥੇ ਖੇਡ ਦੇ ਮੈਦਾਨ ਬਣੇ ਹੋਏ ਨੇ, ਤੁਸੀਂ ਇਹਨਾਂ ਵਿੱਚ ਆ ਕੇ ਵੀ ਸ਼ਾਮ ਨੂੰ ਆਪਣੀ ਗੇਮ ਦਾ ਆਨੰਦ ਲੈ ਸਕਦੇ ਹੋ, ਤੁਹਾਨੂੰ ਕੋਈ ਵੀ ਜੋ ਵੀ ਗੇਮ ਪਸੰਦ ਹੋਵੇ। ਉਸ ਤੋਂ ਬਾਅਦ ਇਸ ਤੋਂ ਇਲਾਵਾ ਤੁਸੀਂ ਇੱਥੇ ਰਨਿੰਗ ਵਗੈਰਾ, ਵਾਕਿੰਗ ਵਗੈਰਾ, ਉਹ ਰਾਹ ਬਣੇ ਹੋਏ ਨੇ ਕਰਨ ਵਾਸਤੇ, ਤੁਸੀਂ ਉਹ ਵੀ ਕਰ ਸਕਦੇ ਹੋਗੇ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਕਰ ਸਕਦੇ ਹੋ, ਜਾਂ ਤੁਸੀਂ ਵੈਸੇ ਘੁੰਮਣਾ ਚਾਹੁੰਦੇ ਹੋ ਤਾਂ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ, ਫੈਮਿਲੀ ਨਾਲ ਤੁਸੀਂ ਇੱਥੇ ਆ ਸਕਦੇ ਹੋਗੇ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੋ ਤੇ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਧੰਨਵਾਦ ਦੋਸਤੋ।